ਇਹਨੇ ਪੈਂਟ ਜਗਾ ਸਤਰਾ ਜੋ ਹੈਗਾ ਜਦਾ 2 ਸਾਲ ਹੋਵੇ ਨੇ ਇਹ ਤਾਂ ਉਹ ਕੰਦਰਖਾਨਾ ਪੈਂਦਾ ਕਣਕ ਦੇ ਵੀ ਕਦੇ ਨਾ ਕਦੇ ਕੋਈ ਹੁੰਦਾ ਮਿੰਦਦੇ ਇਹ ਸਪਾਈਟਰ ਜਦੋਂ ਆਉਂਦੇ ਨੇ ਕਿਸੇ ਨੂੰ ਚਾਚ ਨਾ ਕਣਕ ਨਹੀਂ ਦਿੱਤੀ ਜਨੇ ਸ੍ਰਿੰਦਰ ਸਿੰਘ ਨੇ ਲੋਕਾਂ ਨੇ ਪੇਲੇ ਗਏ ਪੇਲੇ ਵਾਲੀ ਦੀਆਂ ਪਰਚੀਆਂ ਕੱਟੀਆਂ ਤੇ ਕਹਾਂ ਹੱਥੋਂ ਜਫੜੀਆਂ ਨੇ ਬਿਆਨ ਦੇਣ ਦੇ ਨੇ ਇਹ ਕਣਕੇ ਕੋ ਚੋਕੇ ਇੱਥੋਂ ਦੇ ਦੂਜੇ ਪਿੰਡਾਂ ਦੇ ਜਾਗਾਂ ਦਾ ਮੈਂ ਉੱਥੇ ਵੰਡੀ ਤੇ ਉੱਥੇ ਵੰਡিয়ে ਜਾ ਕੇ ਵੇਚਦੀ ਹਾਂ ਕਣਕੇ ਦੀ ਕਣਕੇ ਜੋ ਉਸੇ ਬਲਗਣੀ ਵੰਡੀ ਪਰਚੀਆਂ ਇਕੱਠੀਆਂ ਕੀ ਇਹ ਉਹਨਾਂ ਨੂੰ ਕਣਕੋ ਨਾਲ ਦਿੱਲੇ ਕਿ ਚੱਕ ਜਾਏਗਾ ਇਹ ਮੇਰੇ ਜੀ ਨੂੰ ਆਖੰਡ ਹੈ ਵੀ ਉਹ ਕਣਕ ਲਿਆ ਜਾ ਕੇ ਤਾਂ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਹੈ ਇਹਨੇ ਲਿਆਂਦੀ ਆ ਕਣਕ ਉਹ ਤੋਂ ਪਟਾ ਕੇ ਅੱਜ ਜਿਹੜੀ ਕਣ ਕਬੰਡੀ ਚਾੜੀ ਹੈ ਇੱਥੇ ਹੀ ਗਰੀ ਹੈ ਤੀਪੂ ਰੱਦ ਦੇ ਨਾਲ ਕੋਈ ਢਾਡਾ ਵੀ ਆਪਣਾ ਕੋਈ ਮੋਦ ਵੜਾਇਆ ਹੀ ਬਣ ਗਿਆ ਤਾਂ ਕਿ ਸਾਡਾ ਮੇਨ ਦੇ ਨੇ ਇਹਨਾਂ ਸਾਰੇ ਮੈਨੂੰ ਫੋਨ ਕੀਤਾ ਜਾਂਦਾ ਕਾਕਾ ਚਾਤੇ ਕਣ ਕਬੰਡੀਆਂ ਮੈਂ ਆਖਿਆ ਮੰਡੀ ਕਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਸਪਾਈਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਉਹਨਾਂ ਦੇ ਆਉਂਦੇ ਆ ਤੁਹਾਨੂੰ ਫੋਨ ਕਰਦੇ ਆ ਤਾਂ ਆ ਜਿਓ ਕੋਈ ਜਿਹੜਾ ਜੋੜਾ ਸ਼ਿਤਰਾ ਡਿਸਟ੍ਰਿਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ ਉੱਥੇ ਮੈਂ ਇੱਕ ਨਰੀਖਕ ਐਜ਼ ਇਨ ਚਾਰਜ ਲੱਗਾ ਦਾ ਤੇ ਮੇਰੇ ਕੋਲ ਕੋਈ 32 ਦੇ ਆਸ-પાસ ਪਿੰਡ ਨੇ ਉਹਦੇ ਵਿੱਚ ਯੋ ਅੱਗੇ ਪਿਛਲੇ तकरीबन ਨਾ ਇੱਕ ਸਾਲ ਤੋਂ ਜਿਹੜੀ ਕੰਕ ਆ ਰਹੀ ਹੈ ਨਾ ਜਦੋਂ ਮੈਂ ਇੱਥੇ ਆਇਆ ਦਾ ਪਹਿਲਾਂ ਤੋਂ ਵੀ तकरीबन ਘਟ ਆ ਰਹੀ ਸੀ ਇਹ ਹਰ ਸਾਈਕਲ ਦੇ ਵਿੱਚ ਘਟੋ ਘਟ ਤੇ ਕੋਈ 50 50 60 60 ਕੁਆਂਟੋ ਜਿਹੜੀ ਕਲ ਕੇ ਘਟ ਭੇਜ ਜੇ ਜਾਂ ਤੇ ਉਥੇ ਗੱਡੀਆਂ ਦੇ ਵੇਟ ਦੇ ਵਿੱਚ ਜਿਆਦਾ ਪਾ ਦਿੰਦੇ ਤੇ ਜਾਂ ਉਥੇ ਜਿਹੜੇ ਬੈਗਜਿੰਗ ਨੇ ਉਹ ਘਟਾ ਦਿੰਦੇ ਨੇ ਤੋਂ ਹਰ ਵਾਰੀ ਇਹਨਾਂ ਨੂੰ ਅਸੀਂ ਲਿਖੀਤੀ ਦਿੰਦੇ ਆ ਡੀ ਐਫ ਐਸ ਸਾਬ ਨੂੰ ਬਗਾਦਾ ਦਿੱਤਾ ਦਾ ਵੀ ਨਾ ਬਕਾਇਆ ਸਾਡਾ ਰੀਲਿਸ ਕਰੋ ਬਟ ਉਹ ਹਰ ਵਾਰੀ ਮਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ ਉਹ ਕੋਈ ਨਹੀਂ ਨਾ ਕਿ ਦਫਤਰ ਦੇ ਅੰਦਰ ਨੈਕਸਸ ਹੈਗਾ ਜਿਸ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਜਿਹੜਾ ਅੱਜ ਦੇ ਨਾਲ ਸੰਬੰਧਤ ਹੈ ਇਨਸੀਡੈਂਟ ਇਹਨਾਂ ਨੇ ਕਿ ਕੀਤਾ ਵੀ ਕਣਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇਨਸਪੈਕਟਰ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ ਲੱਦ ਭੇਜ ਜਾਂਦੇ ਨੇ ਆਪਣੀ ਮਰਜ਼ੀ ਨਾਲ ਕਿਸੇ ਦੇ 80 80 ਬੋਰੇ ਨੇ ਤੇ ਉਹਨੂੰ 50 ਕੁਇੰਟਲ ਪਾਉਂਦੇ ਨੇ 45 ਕੁਇੰਟਲ ਪਾਈ ਜਾਂਦੇ ਨੇ ਆਪਣੇ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਨੇ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਹੈ ਇਸ ਤੋਂ ਪਹਿਲਾਂ ਕਿ ਜਿਹੜਾ ਦੀਪੂ ਨੇ ਕਿਹਾ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪੁਰਾਣੀ ਕਰਨ ਕ ਮੰਗ ਰਹੇ ਲੋਕਾਂ ਦੇ ਹੱਥਾਂ ਦੇ ਪੱਤੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣਕ ਐਕਚੁਅਲੀ ਘੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸਸੀ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਦੀਪੂ ਹਲੜਾ ਨੇ ਬਕਾਇਦਾ 25 25 ਬੰਦੇ ਨੇ ਸਾਈਨ ਕਰਕੇ ਵੀ ਦਿੱਤੀ ਦੀ ਕਿ ਸਾਡੀ ਜਿਹੜੀ ਕਣਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੀਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਤੇ ਡੀਐਫਐਸਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਦੇ ਆ ਤਾਂ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ ਇਹ ਤੁਰੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰਿਵਿਊ ਹੋਇਆ ਦਾ ਤੇ ਕਮੀ ਪੇਸ਼ੀ ਪਾਈ ਗਈ ਤੋਂ ਉਹਨਾਂ ਚੀਜ਼ਾਂ ਨੂੰ ਮੇਕਅਪ ਕਰਨ ਨੂੰ ਆਪ ਤੇ ਜਿਹੜੀ ਸਾਡੇ ਡਿਪਾਂ ਦੀ ਕਣਕ ਨੂੰ ਭੇਜਦੇ ਨੇ ਇਹ ਤੇ ਤੇ ਜੇ ਭੇਜਦੇ ਨੇ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘੱਟ ਵੱਧ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ ਕਿਉਂਕਿ ਮੈਂ ਇਹਨਾਂ ਡਿਪੋਵਾਂ ਦੇ ਬਕਾਇਦੇ ਦੇ ਸਬੰਧਤ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕ ਉਹਨਾਂ ਦੀ ਜਾਣ ਕਹਿੰਦੇ ਨੇ ਤੇ ਬਸ ਇਹ ਜੇ ਅੱਜ ਬਕਾਇਆ ਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ ਨਾਮ ਮਰਾ ਸੁਦੇਸ਼ ਕੁਮਾਰ ਦੇ ਤੇ ਦਿੱਤੀ ਮੇਰੇ ਕੋਲ ਜੜੇ ਗਏ ਸੋਨਾ ਨਗਰ ਮੇਰੇ ਕੋਲ ਜਲਦੀ ਮਸ਼ੀਨ ਹਾਂਜੀ ਇਹ ਕਿਣ ਕਣਕ ਵੰਡੀ ਗਾੜੀ ਆ ਇਹ ਕਣਕ ਦੀ ਫੀਲਡ ਵਿੱਚ ਖੂਫੇ ਨਾ ਜੀ ਗਏ ਆ ਟਿਕਾ ਟਿਕਾ ਅੱਛਾ ਟਿਕਾ ਇਹ ਸੱਤ ਮੈਂਬਰ ਕਮੇਟੀ ਬਣੀ ਆ ਨਗਰ ਮੇਲੇ ਉਹਦੇ ਥਰੂ ਬਣੀ ਜਾ ਰਹੀ ਆ ਇਹ ਪਾਜੀ ਕਣਕਾ ਕਿੱਥੇ ਕਾਦੇ ਦੀ ਤਕਨੀਕੋਂ ਤੋਂ ਬਣਦੇ ਆ ਮੈਂ ਕਹ ਰਿਹਾ ਬੰਦੇ ਨੂੰ ਮਿਲਣੀ ਕੋਈ ਪਰਸਨ ਆ ਕੇ ਸੱਜਣ ਕਰਾ ਵੀ ਹੋ ਰਹੀ ਹੈ ਉਹਨਾਂ ਦੀ ਉਹਨਾਂ ਨੂੰ ਕਰਕੇ ਮਿਲਣੀ ਚਾਹੀਦੀ ਆ ਇਹ ਪਹਿਨਾ ਕਿ ਮਤਲਬ ਇਹਨਾਂ ਨੂੰ ਨਹੀਂ ਮਿਲਦੀ ਇਹਨਾਂ ਨੂੰ ਪਿਛਲੀ ਕਾਰਨ ਤੋਂ ਨਹੀਂ ਮਿਲਦੀ ਉਹਦੇ ਬਾਰੇ ਇਹਨਾਂ ਬਾਰੇ ਜੋ ਇਸ ਟੈਕਨਿਕ ਨਾਲ ਬੰਦੀ ਆ ਉਹ ਇਹਨਾਂ ਜ਼ਿੰਮੇਵਾਰ ਹੈ ਇਹ ਕੰਦਲੇ ਆ ਕੇ ਇਹਨਾਂ ਨੂੰ ਕੋਈ ਕਹ ਦੇ ਜੀ ਨਹੀਂ ਕਰਦੇ ਬੱਟਾ ਨਹੀਂ ਦੱਸਦੇ ਇਹ ਬਾਰੇ ਮੈਂ ਕਹਿੰਦਾ ਕਿ ਬੰਦੀ ਦਾ ਤੁਹਾਨੂੰ ਆਪਣੇ ਨਾਮ ਮੇ ਆ ਰਿਹਾ ਘਰ ਕਿਤੇ ਕੋਈ ਕਰਕੇ ਲੈਂਦੇ ਇਹਦੇ ਵਿੱਚ ਕਾਨ ਦੇ ਵਿੱਚ ਤੋਂ ਘਾਟਾ ਵੱਧ ਹੋਏਗਾ ਜਾਂ ਕਾਨ ਪਤਾ ਨਹੀਂ ਜ਼ਿੰਮੇਵਾਰ I don't know why.